ਜਿੱਦਾਂ ਆਪਾਂ ਨੂੰ ਪਤਾ ਹੈ, ਮਾਨਯੋਗ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਮੇਂ-ਸਮੇਂ ਤੇ ਅ, ਕਿਸੇ ਵੀ ਤਰੀਕੇ ਦਾ ਜਿਹੜਾ ਕ੍ਰਾਈਮ ਹੁੰਦਾ, ਉਹਨੂੰ ਰੋਕਣ ਦੇ ਲਈ ਲਗਾਤਾਰ ਹਦਾਇਤਾਂ ਆਉਂਦੀ ਹੈ। ਤੇ ਇੱਕ ਉਹਨਾਂ ਵਿੱਚੋਂ ਸਭ ਤੋਂ ਸਾਡੀ ਜਿਹੜੀ ਪ੍ਰਾਇਰਟੀ ਹੈ, ਜਿਹੜੇ ਬੰਦਿਆਂ ਦੇ ਫੋਨ ਚੋਰੀ ਹੋ ਜਾਂਦੇ ਆ, ਸਨੈਚ ਹੋ ਜਾਂਦੇ ਆ, ਉਹਨਾਂ ਨੂੰ ਅਸੀਂ ਕਿਵੇਂ ਉਹਨਾਂ ਨੂੰ ਵਾਪਸ ਕਰਾਈਏ ਇੱਕ ਟਾਈਮ ਬਾਉਂਡ ਮੈਨਰ ਦੇ ਵਿੱਚ, ਛੇਤੀ ਤੋਂ ਛੇਤੀ। ਉਹਦੇ ਵਿੱਚ ਸਾਡੀ ਜਿਹੜੀ ਹੈਗੀ ਐਸਪੀ ਡੀ ਸਾਹਿਬ ਅ, ਦੀ ਨਿਗਰਾਨੀ ਹੇਠ ਤੇ ਡੀਐਸਪੀ ਹੈੱਡਕੁਆਟਰ ਸਾਹਿਬ ਨੂੰ ਲੀਡ ਕਰ ਰਹੇ ਸਾਰੀ ਟੀਮ ਨੂੰ, ਤੇ ਇੰਚਾਰਜ ਟੈਕਨੀਕਲ ਸੈੱਲ ਕੁਲਦੀਪ ਵੱਲੋਂ ਕਾਫੀ ਚੰਗਾ ਕੰਮ ਕੀਤਾ ਗਿਆ। ਇਹਨਾਂ ਦੀ ਟੀਮ ਨੂੰ ਇੱਕ ਵੱਡੀ ਸਕਸੈਸ ਹਾਸਿਲ ਹੋਈ ਹੈ। ਅੱਜ ਕਰੀਬ ਆਪਾਂ ਇੱਕ ਸੌ ਬਤਾਲੀ ਜਿਹੜੇ ਇੱਕ ਸੌ ਬਿਆਲੀ ਮੋਬਾਈਲ ਫੋਨਸ, ਜਿਹੜੇ ਇਹਦੇ ਵਿੱਚੋਂ ਕਾਫੀ ਕੁਝ ਮੋਬਾਈਲ ਫੋਨਸ ਕਾਫੀ ਜ਼ਿਆਦਾ ਮਹਿੰਗੇ ਵੀ ਨੇ, ਕੋਸਟਲੀ ਫੋਨਸ ਵੀ ਨੇ, ਉਹ ਅਸੀਂ ਅੱਜ ਜਿਹੜੇ ਹੈਗੇ ਆ ਲੋਕਾਂ ਨੂੰ ਅਸੀਂ ਵਾਪਸ ਕਰ ਰਹੇ ਹਾਂ। ਤੇ ਲਗਾਤਾਰ ਸਾਡੀ ਟੀਮ ਜਿਹੜੀ ਹੈਗੀ ਇਸ ਤੇ ਕੰਮ ਕਰ ਰਹੀ ਹੈ ਤੇ ਜਿਵੇਂ ਜਿਵੇਂ ਅ, ਅ, ਸਾਨੂੰ ਅਪਡੇਟ ਮਿਲਦੀ ਹੈ, ਅਸੀਂ ਲੋਕਾਂ ਨੂੰ ਵੰਡੀ ਜਾ ਰਹੇ ਹਾਂ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸ਼੍ਰੇਅ ਹੈ, ਕ੍ਰੈਡਿਟ ਹੈ, ਉਹ ਲੋਕਾਂ ਦਾ ਵੀ ਜਾਂਦਾ ਹੈ ਕਿ ਜਦੋਂ ਉਹਨਾਂ ਦੇ ਨਾਲ ਇੱਦਾਂ ਦਾ ਹਾਦਸਾ ਹੋਇਆ ਤੇ ਉਹਨਾਂ ਨੇ ਕਿਸੇ ਨਾ ਕਿਸੇ ਪਲੇਟਫਾਰਮ ਦੇ ਰਾਹੀਂ, ਭਾਵੇਂ ਉਹ ਸਾਂਝ ਕੇਂਦਰ ਹੋ, ਭਾਵੇਂ ਇੱਕ ਸੌ ਬਾਰਾਂ ਹੋ ਜਾਂ ਡਾਇਰੈਕਟਲੀ ਕਿਸੇ ਵੀ ਡਾਇਰੈਕਟਲੀ ਪੁਲਿਸ ਸਟੇਸ਼ਨ ਜਾ ਕੇ ਉਹਨਾਂ ਨੇ ਇਤਲਾਹ ਦਿੱਤੀ। ਤੇ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ ਜਦੋਂ ਵੀ ਤੁਹਾਡੇ ਨਾਲ ਇਸ ਤਰੀਕੇ ਦਾ ਕੋਈ ਇਨਸੀਡੈਂਟ ਵਾਪਰਦਾ ਹੈ, ਅ, ਸਰਕਾਰ ਵੱਲੋਂ C E I R ਇੱਕ ਪੋਰਟਲ ਹੈ, ਤੁਸੀਂ ਉਸ ਤੇ ਜਾ ਕੇ ਜਿਹੜੀ ਹੈਗੀ ਰਿਪੋਰਟਿੰਗ ਕਰ ਸਕਦੇ ਹੋ, ਇੱਕ ਸੌ ਬਾਰਾਂ ਦੇ ਥਰੂ ਕਰ ਸਕਦੇ ਹੋ ਜਾਂ ਜਿਹੜਾ ਨੀਅਰੈਸਟ ਪੁਲਿਸ ਸਟੇਸ਼ਨ ਹੈ ਉੱਥੇ ਜਾ ਕੇ ਕਰ ਸਕਦੇ ਹੋ। ਤੇ ਰਿਪੋਰਟਿੰਗ ਜ਼ਰੂਰ ਕਰਨੀ ਹੈ। ਸਭ ਤੋਂ ਪਹਿਲੇ ਤਾਂ ਆਪ ਸਤਰਕ ਰਹੋ। ਆਪਾਂ ਕੋਸ਼ਿਸ਼ ਕਰਨੀ ਕਿ ਸਾਡੇ ਨਾਲ ਇੱਦਾਂ ਦੀ ਅ, ਜਿਹੜਾ ਹੈਗੀ ਹਾਦਸਾ ਨਾ ਵਾਪਰੇ, ਬਟ ਜੇ ਹੋ ਜਾਂਦੀ ਹੈ, ਕਈ ਬੰਦੇ ਜਿਹੜੇ ਹੈਗੇ ਰਿਪੋਰਟਿੰਗ ਨਹੀਂ ਕਰਦੇ। ਰਿਪੋਰਟਿੰਗ ਜ਼ਰੂਰ ਕਰਨੀ ਹੈ। ਸਾਡੀ ਟੀਮ ਚੌਵੀ ਸੱਤ ਡੇ ਨਾਈਟ ਇੱਥੇ ਕੰਮ ਕਰ ਰਹੀ ਹੈ ਤੇ ਛੇਤੀ ਤੁਹਾਨੂੰ ਤੁਹਾਡਾ ਜਿਹੜਾ ਮੋਬਾਈਲ ਹੈ ਉਹ ਅਸੀਂ ਅ, ਵਾਪਸ ਕਰਾਂਗੇ। ਇਹਦੇ ਨਾਲ ਨਾਲ ਮੇਰੀ ਲੋਕਾਂ ਨੂੰ ਇਹ ਵੀ ਅਪੀਲ ਹੈ, ਜੇ ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਐਂਟੀ ਸੋਸ਼ਲ, ਇਲੀਗਲ ਜਾਂ ਐਂਟੀ ਨੈਸ਼ਨਲ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਦਾ ਪਤਾ ਲੱਗਦਾ ਹੈ, ਤੁਸੀਂ ਕਾਈਂਡਲੀ ਸਾਡੇ ਨੋਟਿਸ 'ਚ ਲੈ ਕੇ ਆਓ। ਜਾਂ ਨਸ਼ੇ ਨੂੰ ਲੈ ਕੇ ਕੋਈ ਐਕਟੀਵਿਟੀ ਦਾ ਪਤਾ ਲੱਗਦਾ ਹੈ, ਸਰਕਾਰ ਵੱਲੋਂ ਡੈਡੀਕੇਟਿਡ ਤੇ ਐਕਸਕਲੂਸਿਵ ਸੇਫ ਪੰਜਾਬ ਦੀ ਜਿਹੜੀ ਹੈਗੀ ਆ ਟਿਪ ਲਾਈਨ ਹੈ, ਉਹਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ। ਤੁਹਾਡੀ ਅ, ਜਿਹੜੀ ਆਇਡੈਂਟੀਟੀ ਹੈ ਉਹ ਮਹਿਫੂਜ਼ ਰੱਖੀ ਜਾਏਗੀ ਤੇ ਉੱਤੇ ਬਣਦੀ ਕਾਨੂੰਨੀ ਕਾਰਵਾਈ।
ਸਰ, ਕੋਈ ਇਹਦੇ ਉੱਤੇ ਗ੍ਰਿਫਤਾਰੀਆਂ ਵੀ ਕੀਤੀ ਗਈਆਂ, ਕੋਈ ਜਿਹੜੇ ਜੀ ਕੁਛ ਜਿਹੜੇ ਅਨਸਰ ਸੀਗੇ ਜਿਨ੍ਹਾਂ ਨੇ ਮਤਲਬ ਕਿ ਮੋਬਾਈਲ ਚੋਰੀ ਕੀਤੇ?
ਦੇਖੋ, ਸਮੇਂ-ਸਮੇਂ ਤੇ ਸਾਡੀਆਂ ਟੀਮਾਂ, ਪਿੱਛੇ ਜੇ ਵੀ ਅਸੀਂ ਕਈ ਚੋਰ ਇਹ ਜਿਹੜੇ ਹੈਗੇ ਆ ਫੜੇ ਆ, ਸਨੈਚਰਸ ਫੜੇ, ਉਹਨਾਂ ਤੋਂ ਵੀ ਵੱਖਰੇ ਤੌਰ ਤੇ ਮੋਬਾਈਲ ਰਿਕਵਰ ਕੀਤੇ ਆ। ਇਹ ਜਿਹੜੇ ਮੋਬਾਈਲ ਹੈ ਬੇਸਿਕਲੀ ਜਿਨ੍ਹਾਂ ਬੰਦਿਆਂ ਨੇ ਅਗਾਂਹ ਮੁੱਕ, ਕਿਉਂਕਿ ਇਹਨਾਂ ਚੋਂ ਕਈ ਮੋਬਾਈਲ ਆਗੇ ਵਿਕ ਚੁੱਕੇ ਸੀ ਜਾਂ ਜਿਨ੍ਹਾਂ ਨੂੰ ਕਿਤੇ ਲੱਭ ਗਏ ਸੀਗੇ, ਉਹਨਾਂ ਨੇ ਨਵੀਂ ਸਿਮ, ਨਵਾਂ ਸਿਮ ਕਾਰਡ ਪਾ ਕੇ ਇਹਨਾਂ ਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇ ਜਿਵੇਂ ਹੀ ਉਹ ਇਸਤੇਮਾਲ ਕਰਦੇ ਆ, ਉਹ ਜਿਹੜਾ ਹੈਗਾ ਸਾਡੇ ਪਲੇਟਫਾਰਮ ਤੇ ਅਪਡੇਟ ਆ ਜਾਂਦੀ ਹੈ, ਉਹਦਾ ਫਲੈਗ ਕਰਦਾ ਹੈ ਤੇ ਫਿਰ ਅਸੀਂ ਉਹਨਾਂ ਨੂੰ ਕਾਲ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਵਾਪਸ ਜਿਹੜਾ ਹੈਗਾ ਉਹ ਅਸੀਂ ਵਾਪਸ ਹੈਂਡਓਵਰ ਆਪਣੇ ਕੋਲ ਲੈ ਕੇ ਅਗਲਾ ਜਿਹਦਾ ਮੋਬਾਈਲ ਹੁੰਦਾ ਉਹਨੂੰ ਹੈਂਡਓਵਰ ਕਰ ਦਿੰਦੇ ਆ। ਜਿਹੜੇ ਬੰਦੇ ਸਾਨੂੰ ਨਹੀਂ ਕੋਆਪਰੇਟ ਕਰਦੇ, ਪਿੱਛੇ ਜੇ ਵੀ ਇੱਕ ਅ, ਕੋਈ ਮੋਬਾਈਲ ਕੰਪਨੀ ਦੇ ਕੋਈ ਉਹ ਸੀਗੇ ਤੇ ਸ਼ਾਪ ਦੇ ਓਨਰ ਸੀਗੇ, ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਹੈਗੀ ਕਾਰਵਾਈ ਕੀਤੀ ਸੀ ਇਸ ਤਰੀਕੇ ਦੀ। ਤੇ ਅ, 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 ਜੇ ਅਗਰ ਕੋਈ ਨਹੀਂ ਕੋਆਪਰੇਟ ਕਰਦਾ, ਫਿਰ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ।
ਮੋਬਾਈਲ ਆਪਸ ਮਿਲਿਆ ਜੀ। ਪਹਿਲੇ ਤਾਂ ਉਮੀਦ ਨਹੀਂ ਸੀ। ਐਸਪੀ ਸਾਹਿਬ ਕੇ ਦਫ਼ਤਰ ਸੇ ਫੋਨ ਆਇਆ ਸੀ ਤਾਂ ਹਮ ਲੋਗ ਉਮੀਦ ਥੋੜਾ ਜਗ ਗਿਆ ਫੋਨ ਦਾ। ਫਿਰ ਅਸੀਂ ਨੇ ਫਾਈਲ ਉਲ ਖੋਜ ਕੇ ਅ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆਇਆ ਮੈਂ। मेरे को आज ये फ़ोन मिल गई है। मेरे को उम्मीद तो नहीं थी, मगर पूरी उम्मीद है कानून पे। कानून जो भी करती है, अच्छी करती है।
ये फोन मेरा होली के समय गुम हुआ था, मंडी गोबिंदगढ़, शमी बादशाह गुरुद्वारा सामने मैं रहता हूँ। मैं अभी रेंट पे रहता हूँ मैं अभी। अरे, तो होली के समय वही गुम हुआ था।
दोषों मोबाइल वापस मिला है?
हाँ जी।
दोषों मोबाइल वापस मिला है?
नहीं, जो एक ही मोबाइल है मेरा।
मोबाइल मिलने के खुशी है ना?
हाँ, खुशी तो पूरी है जी। ਘਰ ਦੇ ਵਿੱਚ ਪੂਰੀ ਮਿਹਨਤ ਕੀ ਧਨ ਹੈ, ਮਿਹਨਤ ਇੱਕ ਇੱਕ ਰੁਪਇਆ ਇਕੱਠੇ ਕਰਕੇ ਲਿੱਤਾ ਸੀ ਮੈਂ।
ਮੇਰਾ ਫੋਨ ਡਿੱਗ ਗਿਆ ਸੀਗਾ ਜੀ, ਤਕਰੀਬਨ ਇਹ ਅਕਤੂਬਰ ਮਹੀਨੇ, ਅੱਠਵੇਂ ਮਹੀਨੇ ਚ ਗਿਰ ਗਿਆ ਤਾਂ ਦੋ ਹਜ਼ਾਰ ਪੱਚੀ ਨੂੰ। ਤਾਂ ਫਿਰ ਮੈਂ ਉਹਦੀ ਕਰਾਈ ਸੀ ਡੀ ਡੀ ਆਰ ਮੋਰਿੰਡੇ ਥਾਣੇ 'ਚ, ਤਾਂ ਹੁਣ ਉਹ ਅੱਜ ਮਿਲ ਗਿਆ ਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਦੀ ਕਾਰਵਾਈ?
ਅਸੀਂ ਧੰਨਵਾਦ ਕਰਦੇ ਹਾਂ ਜੀ, ਬਹੁਤ ਵਧੀਆ ਉਪਰਾਲਾ ਜੀ, ਵਧੀਆ ਕੋਸ਼ਿਸ਼ ਕੀਤੀ ਉਹਨਾਂ ਨੇ, ਸਾਡਾ ਫੋਨ ਲੱਭ ਕੇ ਦੇ ਦਿੱਤਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਜੀ। ਅਸਲ ਸਾਰਾ ਡਾਕੂਮੈਂਟ ਇਹਦੇ ਵਿੱਚ ਹੁੰਦੇ ਆ ਜੀ ਫੋਨ 'ਚ, ਉਹਦੇ ਕਰਕੇ ਵਧੀਆ ਹੈ ਬਹੁਤ ਜ਼ਿਆਦਾ ਜੀ। Thank you ਭਾਈ।